ਲੰਘੀ ਰਾਤ Police ਨਾਕੇ ਤੇ ਤਾਇਨਾਤ Police ਕਰਮਚਾਰੀਆਂ ਨਾਲ ਹੋਏ ਟਕਰਾਅ ਵਿੱਚ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦੀ ਮੌਤ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜ਼ਿੰਮੇਵਾਰ Police ਕਰਮਚਾਰੀਆਂ ਦੇ ਖਿਲਾਫ ਬਣਦੀ ਕਾਰਵਾਈ ਕਰਵਾਉਣ ਲਈ ਰਾਏਕੋਟ ਮਾਰਗ ਬੰਦ ਕਰਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਮ੍ਰਿਤਕ ਪਾਲਾ ਸਿੰਘ ਗੱਲਾ ਮਜ਼ਦੂਰ ਯੂਨੀਅਨ ਪੰਜਾਬ ਦੇ ਪ੍ਰਧਾਨ ਸਨ ਅਤੇ ਲੋਕ ਪੱਖੀ ਸੰਘਰਸ਼ਾਂ ਦਾ ਅਹਿਮ ਹਿੱਸਾ ਰਹੇ ਹਨ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੰਘੀ ਰਾਤ ਪਾਲਾ ਸਿੰਘ ਦੇ ਪੁੱਤਰ ਨੂੰ Police ਨਾਕੇ ਤੇ ਰੋਕ ਲਿਆ। ਪਾਲਾ ਸਿੰਘ ਵੀ ਮੌਕੇ ਤੇ ਪਹੁੰਚ ਗਿਆ। ਇਸੇ ਦੌਰਾਨ ਹੀ Police ਵੱਲੋਂ ਪਾਲਾ ਸਿੰਘ ਨਾਲ ਬਦਸਲੂਕੀ ਕੀਤੀ ਅਤੇ ਧੱਕਾ ਮਾਰ ਦਿੱਤਾ, ਜੋ ਧਰਤੀ ਤੇ ਡਿੱਗ ਪਿਆ ਤੇ ਜਿਸ ਦੀ ਮੌਕੇ ਤੇ ਮੌਤ ਹੋ ਗਈ। ਜਿਸ ਦੇ ਚੱਲਦਿਆਂ ਅੱਜ ਪਰਿਵਾਰ ਵੱਲੋਂ ਜਥੇਬੰਦੀਆਂ ਦੇ ਸਹਿਯੋਗ ਨਾਲ ਰਾਏਕੋਟ ਰੋਡ ਤੇ ਧਰਨਾ ਦਿੱਤਾ ਗਿਆ। ਇਸ ਦੌਰਾਨ ਤਕਰੀਬਨ 2 ਘੰਟੇ ਆਵਾਜਾਈ ਠੱਪ ਰਹੀ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਗਗਨਦੀਪ ਸਿੰਘ ਜੀ। ਹਾਂਜੀ, ਮੇਰਾ ਤਾਇਆ ਸੀਗਾ ਜੀ। ਇਹ ਘਟਨਾ ਵਰਤੀ ਹੈ ਸਰ ਇਹ ਜੀ, ਮੈਂ ਮੇਰੇ ਬ੍ਰਦਰ ਨੂੰ, ਤਾਏ ਦੇ ਮੁੰਡੇ ਨੂੰ, ਗੁਰਸੇਵਕ ਲੱਕੀ ਨੂੰ ਇਹਨਾਂ ਨੇ ਰੋਕ ਲਿਆ ਜੀ। ਸ਼ੇਰਪੁਰਾ ਫਾਟਕਾਂ ਦੇ ਨੇੜੇ ਨੈਸ਼ਨਲ ਬੈਂਕ ਆ, ਉਹਦੇ ਸਾਹਮਣੇ ਇਹਨਾਂ ਦਾ ਨਾਕਾ ਲੱਗਿਆ ਸੀਗਾ ਜੀ। ਇਹਨਾਂ ਦਾ ਨਾਕਾ ਲੱਗਿਆ ਸੀਗਾ ਜੀ। ਉਹ ਮੋਟਰਸਾਈਕਲ ਧੋਤਾ ਸੀਗਾ, ਕੱਲ੍ਹ ਬਾਰਿਸ਼ ਹੋਈ ਸੀਗੀ ਜੀ, ਉਹ ਕਿਤੇ ਗਿਆ ਹੋਣਾ ਧੋ ਕੇ ਮੋਟਰਸਾਈਕਲ, ਉੱਤੇ ਡਾਕੂਮੈਂਟ ਤੇ ਉਹਨੇ ਕੱਢ ਕੇ ਰੱਖ ਦਿੱਤੇ ਜੀ। ਡਾਕੂਮੈਂਟ ਤੇ ਕੱਢ ਕੇ ਰੱਖਤੇ ਜੀ ਤੇ ਉਹਨਾਂ ਨੇ ਜਦੋਂ ਇਹਨਾਂ ਨੇ ਘੇਰਿਆ ਪੀਸੀਆਰ ਵਾਲਿਆਂ ਨੇ ਜੀ ਬ੍ਰਦਰ ਨੂੰ ਮੇਰੇ ਨੂੰ, ਤੇ ਮੇਰੇ ਤਾਏ ਨੂੰ ਮੇਰੇ ਬ੍ਰਦਰ ਨੇ ਫੋਨ ਕੀਤਾ ਜੀ, ਕਹਿੰਦਾ ਵੀ ਪਾਪਾ ਵੀ ਡਾਕੂਮੈਂਟ ਲੈ ਕੇ ਆਇਓ ਵੀ ਮੈਨੂੰ ਇੱਥੇ ਪੀਸੀਆਰ ਵਾਲਿਆਂ ਨੇ ਘੇਰ ਲਿਆ ਜੀ। ਚਲੋ ਜੀ, ਮੈਂ ਤੇ ਮੇਰਾ ਤਾਇਆ ਡਾਕੂਮੈਂਟ ਲੈ ਕੇ ਗਏ ਆ ਜੀ। ਅਸੀਂ ਗੱਲਬਾਤ ਕੀਤੀ ਆ ਜਾ ਕੇ ਉੱਥੇ ਪੀਸੀਆਰ ਵਾਲਿਆਂ ਨਾਲ। ਇਹਨਾਂ ਨੇ ਜੀ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਕਾਗਜ਼ ਪੱਤਰ, ਪਾਪਾ ਕਹਿੰਦਾ ਵੀ ਅਸੀਂ ਮੋਹਤਬਰ ਬੰਦੇ ਆ ਵੀ ਯਾਰ ਤੁਸੀਂ ਸਾਡੇ ਜਵਾਕਾਂ ਨੂੰ। ਪਹਿਲਾਂ ਜੀ ਇਹਨੇ ਮੈਨੂੰ ਕੁੱਟਿਆ 5 ਦਿਨ ਪਹਿਲਾਂ, ਮੇਰੀ ਆਹ ਹੱਡੀ ਫ੍ਰੈਕਚਰ ਕੀਤਾ, ਨੀਲ ਪਾਏ ਪਿਆ ਮੇਰੇ ਸਾਰੇ। ਇਹ ਰੰਜਿਸ਼ਬਾਜ਼ੀਆਂ ਕਰਦੇ ਆ, ਖੁੰਦਕਬਾਜ਼ੀਆਂ, ਮੇਰੇ ਤੇ ਝੂਠਾ ਪਰਚਾ ਦਿੱਤਾ ਜੀ ਇਹਨਾਂ ਨੇ ਮੁਲਾਜ਼ਮਾਂ ਨੇ। ਮੈਂ 8 ਮਹੀਨੇ ਜੇਲ੍ਹ ਚ ਲਾ ਗਿਆ ਜੀ, ਮੇਰੇ ਤੇ ਘਰੋਂ ਚੱਕ ਕੇ ਨਜਾਇਜ਼ ਪਰਚਾ ਦਿੱਤਾ ਇਹਨਾਂ ਨੇ, ਗੋਲੀਆਂ ਦਾ ਪਰਚਾ ਪਾਇਆ ਜੀ। ਖੁੰਦਕਬਾਜ਼ੀਆਂ ਕਰਦੇ ਆਉਂਦੇ ਜੀ। ਇਹਨਾਂ ਨੇ ਮੇਰੇ ਤਾਏ ਨੂੰ, ਤਾਇਆ ਮੇਰਾ ਕਹਿੰਦਾ ਇਹਨਾਂ ਨੇ ਮੈਨੂੰ ਕੁੱਟਿਆ, ਕਹਿੰਦਾ ਤੂੰ ਉਹਦੇ ਮੁਲਾਜ਼ਮ ਕਹਿਣ ਲੱਗਿਆ ਜੀ, ਜਿਹੜਾ ਪ੍ਰਭਜੋਤ ਆ, ਨਾਲ ਭੁਪਿੰਦਰ ਸਿੰਘ ਸੀਗਾ ਜੀ, ਕਹਿੰਦਾ ਤੂੰ ਫੇਰ ਆ ਗਿਆ, ਕਹਿੰਦਾ ਤੂੰ ਟਿਕਿਆ ਨਹੀਂ ਅਜੇ। ਮੈਨੂੰ ਕਹਿੰਦਾ ਤੂੰ ਨਾਲ ਆ ਜੀ। ਮੇਰੇ ਬ੍ਰਦਰ ਨੂੰ ਰੋਕਿਆ ਜੀ, ਅਸੀਂ ਡਾਕੂਮੈਂਟ ਲੈ ਕੇ ਗਏ ਆ, ਅਸੀਂ ਕਿਹੜਾ ਜੀ ਕੋਈ ਗੈਂਗਸਟਰ ਸੀਗੇ ਜਾਂ ਵੀ ਹਮਲਾ ਕਰਨ ਗਏ ਸੀ ਜੀ, ਅਸੀਂ ਜਾਣਾ ਹੀ ਸੀਗਾ ਜੀ, ਸਾਨੂੰ ਬੁਲਾਇਆ ਉਹਨਾਂ ਨੇ।
ਅੱਜ ਤੁਸੀਂ Police ਪ੍ਰਸ਼ਾਸਨ ਨੂੰ ਮਿਲੇ?
ਮੈਂ ਬਲਰਾਜ ਸਿੰਘ, ਪ੍ਰਧਾਨ ਜਮਹੂਰੀ ਕਿਸਾਨ ਸਭਾ। ਅਸੀਂ ਇਸ ਸਾਥੀ ਨੂੰ ਇਨਸਾਫ ਦਿਵਾਉਣ ਲਈ ਅੱਜ ਇੱਥੇ ਪਰਿਵਾਰ ਦੀ ਸਹਿਮਤੀ ਦੇ ਨਾਲ ਇੱਥੇ ਆਏ ਸੀ। ਅਸੀਂ ਬਹੁਤ ਸਿਆਣਪ ਦੇ ਨਾਲ Police ਨੂੰ ਤੇ ਪਰਿਵਾਰ ਦੀ ਆਪਸ ਵਿੱਚ ਸਹਿਮਤੀ ਕਰਾਉਣ ਲਈ ਮੀਟਿੰਗਾਂ ਕੀਤੀਆਂ, ਦੋ ਤਿੰਨ ਮੀਟਿੰਗਾਂ ਹੋ ਗਈਆਂ। Police ਸਾਨੂੰ ਇਹੀ ਕਹਿ ਰਹੀ ਆ, ਪ੍ਰਸ਼ਾਸਨ ਇਹ ਕਹਿ ਰਿਹਾ ਕਿ ਸਾਨੂੰ 10 ਦਿਨ ਦਾ ਟਾਈਮ ਦਿੱਤਾ ਜਾਵੇ, ਲੇਕਿਨ ਵੀ ਨਵਾਂ ਕਾਨੂੰਨ ਬਣ ਗਏ ਨੇ, ਨਵੇਂ ਕਾਨੂੰਨ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੈਗਾ ਵਾ।
ਅੱਜ ਦੀ ਮੀਟਿੰਗ ਦੇ ਵਿੱਚ ਪ੍ਰਸ਼ਾਸਨ ਅਧਿਕਾਰੀ ਦੇ ਨਾਲ
ਅਸੀਂ ਇਸ ਗੱਲ ਨੂੰ ਪ੍ਰਸ਼ਾਸਨ ਦੀ ਜਿਹੜੀ ਸਾਡੀ ਮੀਟਿੰਗ ਹੋਈ, ਉਸ ਨੂੰ ਜਦੋਂ ਅਸੀਂ ਪਰਿਵਾਰ ਦੇ ਅੱਗੇ ਰੱਖਿਆ, ਧਰਨੇ ਵਿੱਚ ਰੱਖਿਆ, ਜਿਹੜੇ ਸੰਗਤ ਆਈ ਸੀ ਉਹਨਾਂ ਦੇ ਵਿੱਚ ਰੱਖਿਆ। ਉਹਨਾਂ ਨੇ ਇਸ ਗੱਲ ਨਾਲ ਅਸਹਿਮਤੀ ਪ੍ਰਗਟ ਕਰ ਦਿੱਤੀ ਆ ਬਈ ਅਸੀਂ ਪ੍ਰਸ਼ਾਸਨ ਦੀ ਇਸ ਗੱਲ ਨਾਲ ਸਹਿਮਤ ਨਹੀਂ ਕਿ ਇਹ 10 ਦਿਨ ਦਾ ਟਾਈਮ ਦਿੱਤਾ ਜਾਵੇ।
ਅੱਗੇ ਦੀ ਰਾਜਨੀਤੀ ਕੀ ਹੋਊ ਜੀ ਹੁਣ?
ਹੁਣ ਮਤਲਬ ਕਹਿਣ ਦਾ ਵੀ ਇਹ ਧਰਨਾ ਦਿੱਤਾ ਗਿਆ ਜਾਂ ਪਰਿਵਾਰ ਕੀ ਚਾਹੁੰਦਾ ਜੀ?
ਅੱਗੇ ਦੇਖੋ, ਇਸ ਸੰਬੰਧੀ ਮੀਟਿੰਗ ਰੱਖੀ ਗਈ ਹੈ ਹੁਣ ਦੁਬਾਰੇ ਨਵੀਂ ਦਾਣਾ ਮੰਡੀ ਦੇ ਵਿੱਚ। ਨਵੀਂ ਦਾਣਾ ਮੰਡੀ ਦੇ ਵਿੱਚ ਹੁਣ ਇਕੱਠ ਰੱਖਿਆ ਗਿਆ ਵਾ। ਜਦੋਂ ਉੱਥੇ ਕੋਈ ਫੈਸਲਾ ਹੋਊਗਾ, ਉਸ ਮੁਤਾਬਕ ਇਹ ਜਿਹੜਾ ਵਾ ਅਸੀਂ ਅੱਗੇ ਤੁਰਾਂਗੇ, ਕਿਉਂਕਿ ਪਰਿਵਾਰ ਨੇ ਇਹ ਗੱਲ ਕਹੀ ਹੈ ਕਿ ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਉਸ ਮੁਲਾਜ਼ਮ ਦੇ ਉੱਤੇ FIR ਨਹੀਂ ਦਰਜ ਹੁੰਦੀ।
ਜਥੇਬੰਦੀਆਂ ਪਰਿਵਾਰ ਦੇ ਨਾਲ ਆ ਜੀ?
ਜਥੇਬੰਦੀਆਂ ਦਾ ਪਰਿਵਾਰ ਦੇ ਜੋ ਫੈਸਲਾ ਹੋਊਗਾ, ਉਸ ਦੇ ਮੁਤਾਬਕ ਹੀ ਫੈਸਲਾ ਲੈਣਗੇ ਜੀ।